ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ barkat ਵੀਡੀਓ ਬਾਰੇ। ਵਿੱਕੀ ਨੇ ਆਪਣੀ ਸੱਸ ਦੇ ਉੱਤੇ ਹੀ ਲਾ ਦਿੱਤੇ ਸਾਰੇ ਇਲਜ਼ਾਮ ਤੇ ਖੁਦ ਦੁੱਧ ਚੋਂ ਮੱਖੀ ਵਾਂਗੂ ਐਵੇਂ ਨਿਕਲ ਗਿਆ ਜਿਵੇਂ ਕਿ ਉਸ ਦਾ ਕੋਈ ਕਸੂਰ ਹੀ ਨਾ ਹੋਵੇ। ਤੇ ਹੁਣ ਜਦੋਂ ਉਸ ਦੀ ਸੱਸ ਉੱਤੇ ਹੀ ਸਾਰੇ ਇਲਜ਼ਾਮ ਲੱਗ ਗਏ ਤਾਂ ਇਸ ਤੋਂ ਬਾਅਦ ਹੁਣ ਸੱਸ ਕੀ ਕਰੇਗੀ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰੀ ਦੇਖਿਓ। ਹਾਂਜੀ, ਜਦੋਂ ਫੁੱਫੜ ਭੂਆ ਜੀ ਪ੍ਰੀਤ ਨੂੰ ਘਰ ਲੈ ਕੇ ਆਉਂਦੇ ਹਨ ਤੇ ਕੰਵਲ ਤੇ ਡੈਡੀ ਜੀ ਪ੍ਰੀਤ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੇ ਹਨ, ਪਰ ਮੰਮੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਤੇ ਕਹਿੰਦੇ ਨੇ ਕਿ ਨਹੀਂ, ਮੇਰੇ ਜਵਾਈ ਦੀ ਕੋਈ ਗਲਤੀ ਨਹੀਂ ਹੈ ਤੇ ਉਹ ਸਾਰੀ ਗਲਤੀ ਆਪਣੀ ਨਨਾਣ ਦੀ ਹੀ ਕੱਢਦੀ ਹੈ। ਜਦ ਕਿ ਪ੍ਰੀਤ ਕਹਿੰਦੀ ਹੈ ਕਿ ਭੂਆ ਜੀ ਦੀ ਕੋਈ ਗਲਤੀ ਨਹੀਂ ਹੈ, ਭੂਆ ਜੀ ਨੂੰ ਤਾਂ ਕੁਝ ਵੀ ਨਹੀਂ ਪਤਾ। ਵਿੱਕੀ ਤੇ ਉਸਦੀ ਮੰਮੀ ਹਰ ਵੇਲੇ ਮੇਰੇ ਨਾਲ ਵਾਧਾ ਘਾਟਾ ਕਰਦੇ ਰਹੇ ਹਨ। ਉਹਨਾਂ ਨੇ ਹਮੇਸ਼ਾ ਮੇਰੇ ਤੋਂ ਚੀਜ਼ਾਂ ਦੀ ਮੰਗ ਕੀਤੀ ਤੇ ਉਹ ਇੰਨੇ ਲਾਲਚੀ ਇਨਸਾਨ ਹਨ ਕਿ ਉਹ ਇਹੀ ਚਾਹੁੰਦੇ ਹਨ ਕਿ ਉਹਨਾਂ ਨੂੰ ਸਾਡੇ ਵੱਲੋਂ ਕੁਝ ਨਾ ਕੁਝ ਮਿਲਦਾ ਰਹੇ ਤੇ ਮੰਮੀ ਨੇ ਵੀ ਉਹਨਾਂ ਨੂੰ ਪੈਸੇ ਦੇ ਦੇ ਕੇ ਵਿਹਲੇ ਬਣਾ ਦਿੱਤਾ ਹੈ। ਤੇ ਵਿੱਕੀ ਹਰ ਵੇਲੇ ਇਸੀ ਉਮੀਦ 'ਚ ਰਹਿੰਦਾ ਹੈ ਕਿ ਜਦੋਂ ਵੀ ਮੈਂ ਸਹੁਰੇ ਘਰ ਜਾਵਾਂ ਤੇ ਮੈਨੂੰ ਉੱਥੋਂ ਕੁਝ ਨਾ ਕੁਝ ਜ਼ਰੂਰ ਮਿਲੇ। ਇਸੇ ਤਰੀਕੇ ਨਾਲ ਪ੍ਰੀਤ ਨੇ ਚਾਰ ਹਜ਼ਾਰ ਵਾਲਾ ਸੱਚ ਸੱਚ ਵੀ ਦੱਸ ਦਿੱਤਾ ਤੇ ਪਰ ਮੰਮੀ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ। ਪਰ ਕੰਵਲ ਕਹਿੰਦਾ ਹੈ ਕਿ ਅਸੀਂ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਹੈ। ਜਦੋਂ ਉਹ ਸਾਰੇ ਇਕੱਠੇ ਹੋ ਕੇ ਵਿੱਕੀ ਦੇ ਘਰ ਜਾਂਦੇ ਹਨ ਤਾਂ ਵਿੱਕੀ ਸਾਰੀ ਗੇਮ ਹੀ ਪਲਟ ਕੇ ਰੱਖ ਦਿੰਦਾ ਹੈ। ਉਹ ਆਪਣੇ ਉੱਤੇ ਕੋਈ ਗੱਲ ਹੀ ਨਹੀਂ ਆਉਣ ਦਿੰਦਾ। ਉਹ ਕਹਿ ਦਿੰਦਾ ਹੈ, ਮੇਰੀ ਤਾਂ ਕੋਈ ਗਲਤੀ ਹੀ ਨਹੀਂ ਹੈ, ਮੈਂ ਤਾਂ ਕਦੀ ਤੁਹਾਡੇ ਤੋਂ ਕੁਝ ਮੰਗਿਆ ਹੀ ਨਹੀਂ, ਜੋ ਕੁਝ ਵੀ ਤੁਸੀਂ ਦਿੱਤਾ ਹੈ ਪ੍ਰੀਤ ਦੇ ਕਹਿਣ ਤੇ ਦਿੱਤਾ ਹੈ, ਜਾਂ ਫਿਰ ਮੰਮੀ ਜੀ ਨੇ ਸਾਰਾ ਕੁਝ ਮੈਨੂੰ ਚੋਰੀ ਛਿਪੇ ਦਿੱਤਾ। ਇੱਥੋਂ ਤੱਕ ਕਿ ਉਹ ਪੱਚੀ ਹਜ਼ਾਰ ਰੁਪਏ ਫੋਨ ਵਾਲੀ ਵੀ ਸਾਹਮ ਦੀ ਗੱਲ ਵੀ ਸਾਹਮਣੇ ਆ ਗਈ ਤੇ ਉੱਥੇ ਵਿੱਕੀ ਨੇ ਸਾਫ਼ ਆਪਣੀ ਸੱਸ ਦਾ ਨਾਮ ਲੈ ਲਿਆ ਤੇ ਕਿਹਾ ਕਿ ਮੰਮੀ ਨੇ ਹੀ ਮੈਨੂੰ ਪੈਸੇ ਦੇ ਕੇ ਕਿਹਾ ਸੀ ਕਿ ਪ੍ਰੀਤ ਨੂੰ ਫੋਨ ਲੈ ਦੇਈਂ ਤੇ ਮੇਰਾ ਨਾਮ ਨਾ ਲਈਂ, ਤਾਂ ਦੱਸੋ ਮੈਂ ਕੀ ਕਰਦਾ? ਜੇਕਰ ਮੈਂ ਫੋਨ ਨਾ ਫੜਦਾ ਤੇ ਮੰਮੀ ਨੇ ਨਾਰਾਜ਼ ਹੋ ਜਾਣਾ ਸੀ, ਇਸ ਕਰਕੇ ਮੈਂ ਤੇ ਮੰਮੀ ਦੇ ਕਹਿਣ ਤੇ ਹੀ ਮੰਮੀ ਤੋਂ ਪੈਸੇ ਲਏ ਸੀ। ਤੇ ਸਾਰੇ ਜਣੇ ਹੁਣ ਮੰਮੀ ਦੇ ਵੱਲ ਹੋ ਗਏ ਤੇ ਕਹਿਣ ਲੱਗੇ ਕਿ ਸਾਰੀ ਗਲਤੀ ਹੀ ਮੰਮੀ ਦੀ ਹੈ, ਸਾਰਾ ਪ੍ਰੀਤ ਦਾ ਘਰ ਤੋੜਨ ਵਿੱਚ ਮੰਮੀ ਦਾ ਹੀ ਹੱਥ ਹੈ। ਤੇ ਹੁਣ ਦੇਖਦੇ ਹਾਂ ਕਿ ਮੰਮੀ ਕੀ ਕਰਦੇ ਨੇ। ਵਿੱਕੀ ਨੇ ਮੰਮੀ ਦੇ ਉੱਤੇ ਸਾਰੇ ਇਲਜ਼ਾਮ ਲਾ ਦਿੱਤੇ ਤੇ ਦੇਖਦੇ ਹਾਂ ਅੱਗੇ ਕੀ ਬਣਦਾ ਹੈ। ਧੰਨਵਾਦ।